ਫਿਲਮੀ ਅਦਾਕਾਰ Satish Kaul ਬਿਮਾਰੀ ਦੇ ਚੱਲਦੇ ਕਾਫੀ ਪਰੇਸ਼ਾਨ ਹਨ ਅਤੇ ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਨਾ ਤਾਂ ਫਿਲਮੀ ਇੰਡਸਟਰੀ ਦਾ ਸਹਾਰਾ ਮਿਲ ਰਿਹਾ ਹੈ ਅਤੇ ਨਾ ਹੀ ਪ੍ਰਸ਼ਾਸਨ ਦਾ। ਇਸ ਦੌਰਾਨ Satish Kaul ਨੇ ਸਾਡੀ ਟੀਮ ਦੇ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਸਾਨੂੰ ਬੀਤੇ ਸਾਲ ਉਹਨਾਂ ਨੂੰ ਪੰਜਾਬ ਸਰਕਾਰ ਦੇ ਵੱਲੋਂ ਪੰਜ ਲੱਖ ਦੀ ਮਾਲੀ ਸਹਾਇਤਾ ਦਿੱਤੀ ਗਈ ਸੀ, ਪਰ ਉਹਨਾਂ ਦੀ ਬਿਮਾਰੀ ਦੇ ਚੱਲਦੇ ਉਹ ਕਿਰਾਏ ਤੇ ਰਹਿਣ ਦੇ ਨਾਤੇ ਉਹਨਾਂ ਦਾ ਗੁਜ਼ਰ ਬਸਰ ਬਹੁਤ ਹੀ ਮੁਸ਼ਕਲਾਂ ਹਾਲਾਤਾਂ ਵਿੱਚ ਹੋ ਰਿਹਾ ਹੈ।
ਹਾਲਾਤ ਬਹੁਤ ਮਾੜੇ ਨੇ, ਬਹੁਤ ਤਕਲੀਫਾਂ ਹੈ। ਰਾਤ ਨੂੰ ਕਦੇ ਕਦੇ ਨੀਂਦ ਨਹੀਂ ਆਉਂਦੀ ਸੋਚ ਸੋਚ ਕੇ ਕਿ ਕੀ ਹੋਏਗਾ, ਪੈਸੇ ਮੁੱਕ ਗਏ ਨੇ, ਕੀ ਹੋਏਗਾ, ਬੁਢਾਪਾ ਕਿਵੇਂ ਬੀਤੇਗਾ। ਬੁਢਾਪਾ ਬਹੁਤ ਔਖੀ ਚੀਜ਼ ਹੁੰਦੀ, ਜਵਾਨੀ ਹਨੇਰੀ ਹੁੰਦੀ ਹੈ, ਬੁਢਾਪਾ ਬਹੁਤ ਹੀ ਔਖਾ ਹੁੰਦਾ।
ਪਰ ਬੀਤੇ ਦਿਨੀ ਸਰਕਾਰ ਵੱਲੋਂ ਤੁਹਾਨੂੰ ਮਕਾਨ ਦੇਣ ਦਾ ਐਲਾਨ ਕੀਤਾ ਸੀ, ਪੰਜ ਲੱਖ ਰੁਪਏ ਮਾਲੀ ਸਹਾਇਤਾ ਦਿੱਤੀ ਗਈ ਹੈ।
ਹਾਂ,
ਇਸ ਤੋਂ ਇਲਾਵਾ ਕੁਝ ਸੰਸਥਾਵਾਂ ਵੱਲੋਂ ਵੀ ਦਿੱਤੇ ਗਏ। ਕਿਸ ਤਰੀਕੇ ਨਾਲ ਦੇਖਦੇ ਹੋ ਹੁਣ ਕਿਵੇਂ ਮਤਲਬ ਅ, ਤੁਹਾਡੀ ਲਾਈਫ ਕਿੱਦਾਂ ਚੱਲ ਰਹੀ?
ਲਾਈਫ ਬਸ ਇਸ ਤਰ੍ਹਾਂ ਹੀ ਚੱਲ ਰਹੀ ਹੈ। ਜਿਹੜਾ ਪੈਸਾ ਸੀ ਉਹ ਪੈਨਸ਼ਨ ਵੀ ਮੇਰੀ ਬੰਦ ਹੋ ਗਈ। ਮੈਂ ਰਿਕੁਐਸਟ ਕਰਦਾ ਪੰਜਾਬ ਗੌਰਮੈਂਟ ਨੂੰ, ਘੱਟ ਤੋਂ ਘੱਟ ਮੇਰੀ ਪੈਨਸ਼ਨ ਸ਼ੁਰੂ ਕਰ ਦੇਣ। ਗਿਆਰਾਂ ਹਜ਼ਾਰ ਰੁਪਏ ਜਿਹੜੀ ਮਿਲਦੀ ਸੀ ਪਹਿਲੇ, ਉਹ ਵੀ ਬੰਦ ਹੋ ਗਈ, ਉਹ ਨਹੀਂ ਮਿਲਦੀ।
ਤੁਸੀਂ ਤਿੰਨ ਸੌ ਤੋਂ ਵੱਧ ਫਿਲਮਾਂ ਕੀਤੀਆਂ, ਹੁਣ ਵੀ ਤੁਹਾਡਾ ਜਿਹੜਾ ਮਹਾਭਾਰਤ ਪ੍ਰੋਗਰਾਮ ਚੱਲ ਰਿਹਾ ਹੈ।
ਹਾਂਜੀ ਹਾਂਜੀ।
ਅਗਰ ਤੁਹਾਨੂੰ ਦੁਬਾਰਾ ਮੌਕਾ ਮਿਲਦਾ ਤਾਂ
ਮੈਂ ਜ਼ਰੂਰ ਕਰਾਂਗਾ, ਕਿਉਂ ਨਹੀਂ ਕਰਾਂਗਾ। Actor ਦੀ ਖੁਰਾਕ ਹੀ ਕੈਮਰਾ ਹੁੰਦੀ, ਕੈਮਰਾ ਉਹਦੀ ਖੁਰਾਕ ਹੁੰਦੀ। ਉਹ ਮਰਦੇ ਦਮ ਤੱਕ ਐਕਟਿੰਗ ਕਰਨਾ ਚਾਹੁੰਦਾ।
ਸਰਕਾਰ ਨੂੰ ਕੀ ਅਪੀਲ ਕਰਨਾ ਚਾਹੋਗੇ?
ਸਰਕਾਰ ਨੂੰ ਇਹ ਅਪੀਲ ਕਰਨਾ, ਮੈਨੂੰ ਘਰ ਦੇਣ, ਛੋਟਾ ਜਿਹਾ ਮਕਾਨ ਦੇਣ ਔਰ ਮੇਰਾ ਪੈਨਸ਼ਨ ਰਿਜ਼ਿਊਮ ਕਰਨ ਔਰ ਥੋੜ੍ਹੀ ਜਿਹੀ ਸਕਾਲਰਸ਼ਿਪ ਲਾ ਦੇਣ ਤਾਂ ਕਿ ਮੇਰਾ ਬੁਢਾਪਾ ਅੱਛੀ ਤਰ੍ਹਾਂ ਗੁਜ਼ਰ ਸਕੇ।
ਇਸ ਤੋਂ ਇਲਾਵਾ ਅਗਰ ਗੱਲ ਕੀਤੀ ਜਾਵੇ ਤਾਂ ਫਿਲਮੀ ਅਦਾਕਾਰਾਂ ਨਾਲ ਕਦੀ ਤੁਹਾਡੀ ਗੱਲਬਾਤ ਹੋਈ?
ਸਿਰਫ ਪ੍ਰੀਤੀ ਸਪਰੂ ਜੀ ਨਾਲ, ਜੈਕੀ ਜੀ ਨਾਲ ਔਰ ਭਾਵਨਾ ਜੀ ਨਾਲ ਹੋਈ ਹੈ, ਬਾਕੀ ਹੋਰ ਕਿਸੇ Actor ਨਾਲ ਗੱਲ ਨਹੀਂ। ਮੇਰੇ ਕੋਲ ਉਹਨਾਂ ਦਾ ਨੰਬਰ ਹੈ ਹੀ ਨਹੀਂ, ਉਹ ਵੀ ਮੈਨੂੰ ਫੋਨ ਨਹੀਂ। ਮੇਰਾ ਦਿਲ ਕਰਦਾ ਉਹਨਾਂ ਨਾਲ ਗੱਲ ਕਰਨ ਦਾ। ਮੈਂ ਉਹਨਾਂ ਤੋਂ ਪੈਸੇ ਨਹੀਂ ਮੰਗਦਾ, ਬਸ ਉਹਨਾਂ ਨਾਲ ਗੱਲ ਕਰਨਾ ਚਾਹੁੰਦਾ। ਇੱਕ ਦੋਸਤ ਦੋਸਤ ਨਾਲ ਗੱਲ ਕਰੇ ਤੇ ਮਨ ਹਲਕਾ ਹੁੰਦਾ ਬੰਦੇ ਦਾ।
ਇੱਕ ਸੋਸ਼ਲ ਮੀਡੀਆ ਤੇ ਵੀ ਵੀਡੀਓ ਫੋਟੋਆਂ ਜਿਹੜੀਆਂ ਵਾਇਰਲ ਹੋ ਰਹੀਆਂ ਨੇ ਕਿ ਤੁਸੀਂ ਆਸ਼ਰਮ ਦੇ ਵਿੱਚ ਰਹਿ
ਨਾ ਨਾ, ਉਹ ਗਲਤ ਹੈ। ਮੈਂ ਆਸ਼ਰਮ ਵਿੱਚ ਨਹੀਂ ਰਹਿ ਰਿਹਾ। ਮੈਂ ਮਕਾਨ, ਤੁਸੀਂ ਆਪ ਦੇਖ ਰਹੇ ਹੋ, ਮੈਂ ਮਕਾਨ ਵਿੱਚ ਰਹਿ ਰਿਹਾ, ਆਸ਼ਰਮ ਵਿੱਚ ਨਹੀਂ ਰਹਿ ਰਿਹਾ। ਉਹ ਗਲਤ।
ਕੀ ਕਹਿਣਾ ਕੀ ਕਹਿਣਾ ਚਾਹੋਗੇ ਅ, ਸਰਕਾਰ ਨੂੰ ਕੀ ਕਹਿਣਾ?
ਸਰਕਾਰ ਨੂੰ ਇਹੀ ਕਹਿਣਾ ਚਾਹਾਂਗਾ ਕਿ ਮੇਰੀ ਮਦਦ ਕਰਨ ਔਰ ਉਹਨਾਂ ਦਾ ਦਿਲ ਹੈਗਾ ਅਗਰ, ਜੋ ਉਹਨਾਂ ਨੇ ਪਹਿਲੇ ਵੀ ਮੇਰੀ ਮਦਦ ਕੀਤੀ ਸੀ, ਉਹਨਾਂ ਨੇ ਪ੍ਰੋਮਿਸ ਕੀਤਾ ਸੀ ਮੈਨੂੰ ਮਕਾਨ ਦੇਣਗੇ ਔਰ ਮੇਰੀ ਪੈਨਸ਼ਨ ਰਿਜ਼ਿਊਮ ਕਰਨਗੇ, ਉਹ ਮੈਂ ਮੈਂ ਇਹ ਹੱਥ ਜੋੜ ਕੇ ਬੇਨਤੀ ਕਰਦਾ ਉਹਨਾਂ ਨੂੰ, ਮੇਰੀ ਉਹ ਰਿਕੁਐਸਟ ਮੰਨ ਲੈਣ।
Bureau report, S M Z News.